ਗੋਡੇ ਗੋਡੇ ਕਾਵੇ ਪੁੱਤ ਲਾਡ ਲਿਆ ਮੈਨੂੰ ਤੇਰੇ ਵਿਆਹ ਦਾ ਚਾਅ।
ਲਓ ਜੀ, ਨਾਨਕਿਆਂ ਦੀ ਭਾਜੀ ਤਿਆਰ ਹੁੰਦੀ ਆ।
ਉਹ ਤਾਂ ਇੱਕ ਲੱਡੂ ਨਹੀਂ ਦੇ ਘੰਟੇ ਹੋ ਗਏ ਉਸੇ ਨਹੀਂ
ਲੈ, ਕਿੰਨੇ ਬਣਦੇ ਬਣਦੇ ਆਪਣਾ।
ਨਾ ਤੀਆਂ ਨੂੰ ਸੌਰੀ ਤੋਂ
ਉਹ ਲੈ, ਵੱਟ ਦੇ ਤਾਂ ਲੱਡੂ ਆਪਾਂ।
ਜਾਂਦਾ ਨਾਨਕਿਆਂ ਤੇ ਜਾਂਦਾ ਨਹੀਂ ਤਾਂ।
ਓ ਯਾਰ, ਵੱਟ ਦੇ ਤਾਂ ਲੱਡੂ ਆ ਮੰਮੀ ਆਪਾਂ, ਤੂੰ ਤਾਂ ਚਰਖਾ ਕੱਤਣ ਲੱਗ ਗਈ। ਡੱਬਾ ਤਾਂ ਸੋਹਣਾ ਬਣਾਇਆ। ਹੂੰ ਇਹ ਬਾਹਲਾ ਨਹੀਂ ਕੋ ਕਰਨਾ, ਲੱਡੂਆਂ ਦੀ ਭਰ ਦੇਣੇ ਆ। ਵਿਆਹ ਤੇ ਆ ਕੇ ਆਪੇ ਖਾ ਜਾਣਗੇ ਯਾਰ ਮਿੱਠਾ ਹੈਂ।
ਨਹੀਂ, ਰੱਖੀਆਂ ਹੀ ਰੱਖਣੀਆਂ, ਨੂਨ ਵਾਲਾ ਤਾਂ ਕੰਮ ਹੀ ਕੀਤਾ।
ਸਹੀ ਗੱਲ ਆ। ਡੱਬਾ ਤਾਂ ਸੋਹਣਾ ਬਣਾਇਆ।
ਹੁਣ ਤਾਂ
ਹੂੰ ਕਾਰਡ ਇਹਦਾ ਆਪਾਂ ਨੂੰ ਫਿਰ ਬ- ਪਾਉਣੇ ਪੈਣੇ ਆ ਲਿਖ ਲਿਖ ਕੇ ਵੀ ਕਿਹਨੂੰ ਉਹ ਕੀ ਦੇਣਾ।
ਆ ਇਹਦੇ ਤੇ ਕੱਢ ਦੋ ਇੱਕ ਮਿੰਟ ਮਾੜੇ ਜਿਹੇ ਬਾਹਰ। ਤੁਸੀਂ ਪੈਕ ਨਹੀਂ ਕਰਕੇ? ਅੱਛਾ, ਪੈਕ
ਪੈਕ ਤਾਂ ਆਪਾਂ ਨੂੰ ਕਰਨੇ ਪੈਣੇ ਨਾ ਭੈਣੇ, ਲਿਖ ਲਿਖ ਕੇ ਪਰਚੀਆਂ ਆਰੇ ਜਾਗੋ ਦੀਆਂ ਲਾ ਕੇ ਸਾਰਾ ਕੁਝ ਕਰ ਕਰਾ ਕੇ। ਇਹ ਤਿੰਨਾਂ ਦੇ ਨਾਲ ਆ। ਹੂੰ ਬੁਟੀਕ ਤੇ ਲੈ ਜਿਓ, ਬੁਟੀਕ ਤੇ ਲਾ ਦੀ ਉੱਥੇ ਲਗਾ ਕੇ ਵੀ ਜਿਹਨੇ ਡੱਬੇ ਡੱਬੇ ਬਣਾਉਣੇ ਆ ਦੱਸ ਦਿਆ ਕਰੋ।
ਉਹਨਾਂ ਨੂੰ ਕਵਰ ਕਰ ਦੇ
ਆ ਲੈ, ਹਾਂ
ਤੇਰੇ ਵਾਲੇ ਪਾਸੇ ਨੇ ਗਰੀਬ ਮੈਨੂੰ ਕੋਈ ਫਰਕ ਨਹੀਂ ਪੈਣਾ
ਵੀਰੇ, ਆਏ ਨਾ ਕਰ।
ਡੱਬੇ ਆਏ ਆਪਣੇ,
ਕਿਉਂਕਿ ਇਹਨਾਂ ਦੀਆਂ ਨੁੱਕਰਾਂ ਵੱਜਣੀਆਂ ਹੀ ਵੱਜਣੀਆਂ ਡੱਬੇ
ਕੋਈ ਨਾ, ਇਹਦਾ ਆਪਾਂ ਗੱਡੀ 'ਚ ਹੀ ਰੱਖ ਲੈਣੇ ਆ ਯਾਰ।
ਇਹ ਤਾਂ ਮਿੱਟੀ 'ਚ ਬਾਹਲੀ
ਬਣਿਆ ਨੂੰ ਵੀ ਮਹੀਨਾ ਹੋ ਚੱਲਿਆ।
ਹੈਂ ਓਏ ਪੀਤੇ, don't worry, ਬਾਈ ਵੀ ਤੇਰੇ ਨਾਲ ਦਾ ਹੀ ਆ, don't worry ਬਾਈ। ਹੁਣ ਡੇਟ ਡੂਟ ਸਹੀ ਪਾਤੀ।
ਇਹਨਾਂ ਨੂੰ ਡਬਲ ਕਵਰ ਕਰਕੇ ਦੋ।
ਲਓ ਜੀ, ਨਾਨਕਿਆਂ ਦੀ ਭਾਜੀ ਤਿਆਰ ਹੁੰਦੀ ਆ। ਬਟਾਂਗੇ ਲੱਡੂ ਲੱਡੂ ਸ਼ੱਕਰ ਬਾਰੇ ਪਕੌੜੀਆਂ ਤਾਂ ਫਿਰ ਮੈਂ ਜਮਾ ਮੌਕੇ ਤੇ ਹੀ ਆ ਗਿਆ ਬਈ ਅੱਜ। ਹੈ ਹੈ ਮੌਕੇ ਤੇ ਆ ਗਿਆ ਕੰਮ ਲੈਣ ਤਾਂ ਮੈਂ ਸਮੋਸੇ ਆਇਆ ਸੀ, ਮੈਂ ਕਿਹਾ ਪੁੱਛ ਕੇ ਵੀ ਬਣ ਗਈ ਭਾਜੀ। ਉਹ ਘਰੇ ਦਾ ਫਿਰ ਆਪਾਂ ਉੱਥੇ ਦਿਨ ਦੇ ਦਿਨ ਹੀ ਚਾੜਾਂਗੇ ਕੜਾਹੀ। ਇਹ ਭਾਜੀ ਲੱਡੂਆਂ ਦੀ ਤੇ ਸ਼ੱਕਰ ਪਾਰਿਆਂ ਦੀ ਹੋਊ ਨਾ, ਪਕੌੜੀਆਂ ਦੀ ਵਿੱਚ। ਠੀਕ ਆ।
ਪੰਜਾਹ ਕਿਲੋ ਵੇਟ, ਪੱਚੀ ਕਿਲੋ ਇਹ ਦੋਨਾਂ ਦਾ ਬਣ ਜਾਣਾ।
ਪੱਚੀ ਕਿਲੋ ਲੱਡੂ।
ਉਹ ਲਿਫਾਫੇ ਜੇ।
ਆ ਉਹ ਆਥਣੇ ਫਿਰ ਪੈਕ ਕਰ ਲਾਂਗੇ, ਲਿਆਵਾਂਗੇ, ਪੁੱਛ ਆਉਂਗਾ ਨਾ ਬਈ ਕਿੰਨੀ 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 ਆਪਾਂ ਪੈਕ ਕਰਨੀ ਆ।
ਨਹੀਂ, ਨਾਲੇ ਪੈਕ।
ਹਾਂ, ਗੱਡੀ 'ਚ ਨਾਲ ਹੀ ਪੈਕ ਕਰਕੇ ਕੰਡਾ ਹੋਊਗਾ ਇੱਥੇ ਤੁਹਾਡੇ, ਆਪਾਂ ਰੱਖ ਲਾਂਗੇ। ਘਰ ਵਾਲੀ ਸਿਰ ਦਰਦ ਜੀ ਨਿਬੜ ਜੂ। ਘਰੇ ਦਾ ਫੇਰ ਵੀ ਹੁਣ ਬਾਅਦ ਚੋਂ ਘਰੇ ਹੀ ਰਹਿਣਾ ਹਫਤਾ, ਘਰੇ ਹੀ ਚੱਲਣਾ। ਹਾਂ, ਇਹ ਤਾਂ ਹੈ।
ਕੰਡਾ ਲਿਆਏਗਾ ਲਿਫਾਫੇ।
ਚੰਗਾ ਕੋਲ ਕਰੇਗਾ।
ਹਾਂ, ਜੇ ਬਾਹਲਾ ਹੀ ਹੋਊਗਾ ਦੋ ਚਾਰ ਕਿਲੋ ਲੈ ਜਾਂਗੇ ਘਰੇ, ਬੁੜੀਆਂ ਵੱਟ ਲੈਣਗੀਆਂ ਯਾਰ।
ਐ ਕਰ ਲੈ ਫਿਰ।
ਹੈਂ?
ਪੁੱਛ ਲਈ ਮਾਤਾ ਨੂੰ।
ਪੁੱਛ ਲੂੰਗਾ, ਠੀਕ ਆ।
ਹੁਣ ਹੈਗੇ ਆ ਗਰਮ ਗਰਮ।
ਠੀਕ ਆ।
ਲਿਫਾਫੇ ਚ ਪਾ ਦੇਣਗੇ ਚਾਰ ਪੰਜ ਕਿਲੋ।
ਬਾ ਠੀਕ ਆ।
ਬੁੱਢੀਆਂ ਨਾਲੇ
ਆਹੋ, ਵੱਟ ਲੈਣਗੇ, ਵੱਟ ਲੈਣਗੀਆਂ, ਨਾਲੇ ਚਾਅ ਪੂਰਾ ਹੋ ਜੂ ਉਹਨਾਂ ਦਾ। ਪੁੱਛਣਾ ਦਾ ਫਿਰ ਕੀ ਆ, ਫਿਰ ਵੱਟ ਆ, ਪਾ ਹੀ ਦੇਈਂ ਥੋੜੀ ਜਿਹੀ ਬੂੰਦੀ ਪਾ ਦੇ। ਆਹੋ, ਲੈ ਚੱਲਦੇ ਆ, ਬੂੰਦੀ ਵੱਟ ਲਾਂਗੇ ਉੱਥੇ। ਗੋਦਰੇ ਦਾ ਲਵਾ ਦਿਓ, ਡਾਈਕਨ ਦਾ ਲਵਾ ਲਿਓ।
ਮੰਮੀ ਦੇ ਗਈ ਮੰਮੀ ਦੇ ਸੂਟ ਅੱਜ
ਉਹ ਕੋਈ ਨਾ ਲਾ, ਇਹ ਵੀ ਬਾਹਲਾ ਤੈਨੂੰ ਕਹਿੰਦੀ ਆ ਸੂਟ ਸੂਟ, ਇਹ ਵੀ ਮਚਾ ਦੇਣਾ ਸੀ ਤੇਰਾ, ਬਚ ਗਿਆ ਸੂਟ।
ਕਿਹਨੇ?
ਐ ਹੈਪੀ ਨੇ ਉਦਣ।
ਕਿਉਂ?
ਕਿਉਂਕਿ ਦੂਜੇ ਤਾਂ ਚੱਕ ਤੇ।
ਕੀੜੇ ਪਏ ਵੇ ਸੀ।
ਇਹ ਕਹਿੰਦੇ ਖਰਾਬ ਹੈ ਪੁਰਾਣਾ।
ਹਾਂ।
ਨਾ, ਇਹਨਾਂ ਨੇ ਕੀੜੇ ਪਏ ਵੇ ਸਮਾ ਕੇ ਦੇ ਦੇਣ ਫਿਰ ਹੋਰ।
ਆ ਉਹਨੂੰ ਪਾਸੇ ਤਾਂ।
ਮੰਮੀ ਘਸਿਆ ਤਾਂ ਪਿਆ ਵਾ।
ਲਾ ਕਿੱਥੋਂ ਕਸਾਂ ਤੇ ਹੁਣ ਤਾਂ ਸਮਾਇਆ ਤੇ ਮੇਰੇ ਦੋਤੇ ਦਾ ਮੈਨੂੰ ਚਾਅ ਪੂਰਾ ਹੋਇਆ, ਕਹਿੰਦਾ ਮੰਮੀ ਨਾਨੀ ਦਾ ਇੰਨਾ ਸੋਹਣਾ ਸੂਟ ਹੈ।
ਨਾਨੀ ਤਾਂ ਹੀ ਲਾਉਂਦੀ ਨਹੀਂ,
ਹਾਂ।
ਪਤਾ ਉਹਦਨੇ ਮਨਰਾਜ ਨੇ ਕਹਿਤਾ ਸੀ, ਕਹਿੰਦਾ ਨਾਨੀ ਦਾ ਸੂਟ ਬਹੁਤ ਸੋਹਣਾ ਹੈ।
ਤਾਂ ਹੀ ਨਾਨੀ ਲਾਉਂਦੀ ਨਹੀਂ।
ਹੂੰ, ਬਚ ਗਿਆ ਇਹ ਉਦਣ ਪਰਸੋਂ ਬਚ।
ਹਾਂ, ਤਾਂ ਹੀ।
ਫਿਰ ਲਿਆ ਦਿੰਦੀਆਂ ਚਾਰ ਸੂਟ, ਸਮਾ ਦਿੰਦੀਆਂ, ਫਿਰ ਵਪਾਰ ਸੱਟ
ਹਾਂ।
ਵਾਧੂ ਵਾਧੂ ਪਏ ਆ, ਕਿੰਨੇ ਸਮਾਉਣੇ ਦਿੱਤੇ ਨਹੀਂ ਦੱਸੀ ਕਰਾਂ।
ਦਿੰਦੀਆਂ, ਬਥੇਰੇ ਸੁੱਟੇ ਆ। ਲਾ ਪਏ ਆ ਵਾਧੂ, ਗਰਮੀਆਂ ਹੌਲਾ ਜਿਹਾ ਸੂਟ ਆ, ਘਸਿਆ ਜਾ ਕੇ ਹਜੇ ਹੁਣ ਤਾਂ ਸਮਾਇਆ ਹੈ ਤੇ ਸਮਾਈ ਵੀ ਨਹੀਂ ਦਿੱਤੀ ਇਹਦੀ।
ਇੰਦੇ ਕਿੰਨੇ ਸਮਾਉਣੇ ਪਏ ਆ। ਜਦੋਂ ਜਦੋਂ ਫੋਨ ਲਾਈਏ ਕਿੱਥੇ ਮੰਮੀ, ਅਸੀਂ ਤਾਂ ਪ੍ਰਿੰਸ ਆਏ ਆ।
ਨਹੀਂ, ਇਹ ਤਾਂ ਇਹ ਸਮਾਈ ਵੀ ਨਹੀਂ ਦਿੱਤੀ ਇਹਨੂੰ।
ਇਹਦਾ ਕੱਲ ਬਚ ਗਿਆ ਤੇਰਾ, ਇਹਦਾ ਡੱਕੇ ਨਹੀਂ ਆਇਆ, ਮਸ਼ੀਨ ਮਸੂਨ ਚ ਪਿਆ ਹੁਣ ਧੋਣ ਵਾਲਾ,
ਜਦੋਂ ਵੀ ਫੋਨ ਲਾਈਏ ਪ੍ਰਿੰਸ ਪ੍ਰਿੰਸ।
ਨਾ ਇੰਨਾ ਸੋਹਣਾ ਰੰਗ ਆ, ਮਾਰ ਕੇ ਇੰਨਾ ਪਾ ਹੌਲਾ ਜਿਹਾ ਗੱਲਾਂ ਕੀ ਕਰ ਦਿੰਦੀਆਂ, ਸਭ ਕੁਛ ਹੀ ਮਚਾਈ ਜਾਂਦੀਆਂ ਮੇਰਾ, ਤਾਂ ਹੀ ਤਾਂ
ਨਹੀਂ ਤਾਂ ਕਰ ਦੇਣਾ ਸੀ ਕੰਮ। ਹੂੰ।
ਉਹ ਮੇਰੀ ਗੱਲ ਸੁਣੋ ਇੱਕ,
ਮਚਾਉਂਦੀਆਂ।
ਹੂੰ।
ਅੱਗ ਨਾ ਲਾਇਆ ਕਰੋ।
ਹੋਰ ਅੱਗ ਲਾਉਣੀ ਮਾੜੀ ਹੁੰਦੀ ਹੈ ਕੱਪੜਿਆਂ ਨੂੰ।
ਆਓ ਇਹ ਅੱਗ ਤਾਂ
ਹਾਂ।
ਨਹੀਂ ਤੇ
ਉਦੋਂ ਮੈਂ ਕਿੰਨੀ ਡਿੱਗੀਆਂ ਜਦੋਂ ਬਿਮਾਰ ਹੋਈਆਂ, ਸਾਰੇ ਕੱਪੜੇ ਇਹਨਾਂ ਨੇ ਅੱਗ ਲਾਈਆਂ ਪੰਡਾ ਬੰਨ ਬੰਨ।
ਨਾ ਫਿਰ ਕਿਹਨੂੰ ਦੇਵੇ?
ਨਹੀਂ ਪੁੱਤ, ਦਿਓ ਚਾਹੇ ਨਾ ਦਿਓ।
ਫੇਰ ਨਾ, ਕੋਈ ਨਹੀਂ ਲੈਂਦਾ ਹੁਣ ਅੱਜ ਕੱਲ।
ਬਥੇਰੇ ਆਹ ਉੱਥੇ ਪਾਇਆ ਉਹ ਉਹਦੇ ਵਿੱਚ।
ਉਹ ਲੈ ਲੈਂਦੇ ਆ, ਲੈਣ ਨੂੰ ਕੀ
ਨਹੀਂ ਲੈਂਦੇ।
ਲੈਂਦੇ ਕਿਉਂ ਨਹੀਂ?
ਆ, ਫੇਰ ਉਹਨਾਂ ਇਕੱਠੇ ਕਰ ਲਿਆ ਕਰੋ, ਫੇਰ ਉਹਨਾਂ ਹੀ ਦਿਆ ਕਰਾਂਗੇ।
ਹਾਂ, ਫਿਰ ਰਹਿੰਦੇ ਦਿਆ ਕਰੋ।
ਉੱਥੇ ਕੀ ਆ?
ਉੱਥੇ ਵੀ ਆਸ਼ਰਮ ਆ।
ਹਾਂ, ਉੱਥੇ ਵੀ ਆ।
ਚੱਕੋ ਬਈ, ਡਾਈਕਨ ਦਾ ਲਵਾ ਲੈਣਾ ਅੱਜ, ਡਾਈਕਨ ਦੇ ਹੋ ਜਾਣੇ ਤਿੰਨੇ।
ਫੇਰ ਇਹ ਆਸ਼ਰਮ ਬਣਿਆ ਹੋਰ।
ਆ ਸਟੈਂਡ ਤੇ ਲੱਗ ਜੂ ਭਾਈ ਡਾਈਕਨ ਦਾ ਕਿ ਕਿਵੇਂ ਕਰਨਾ ਪੈਣਾ ਉਹਦਾ? ਹੋਰ ਗਲੀ ਕੱਢਣੀ ਪੈਣੀ ਆ। ਓਕੇ, ਸਟੈਂਡ ਬਦਲਣਾ ਪੈਣਾ।
ਜੀ ਆ ਗਏ।
ਇਹਨੇ ਕੀਤਾ ਕੰਮ ਇਹ ਗੋਦਰੇਜ ਦਾ ਲਵਾਉਣਾ ਕਹਿੰਦੀ ਯੱਕ।
ਤੇ ਭਾਈ ਨੇ ਇਹਨੂੰ ਕਿਹਾ ਵੀ ਹਾਂ ਗੋਦਰੇਜ ਲਵਾ ਲਓ, ਕਹਿੰਦਾ ਹਾਂ ਗੋਦਰੇਜ ਦੇ ਦੋ।
ਹੂੰ।
ਮੈਂ ਪਹਿਲੇ ਡੈਂਕਨ ਦਾ ਕਿਹਾ ਸੀ।
ਕਾਹਦਾ?
ਹਾਂ, ਡੈਂਕਨ ਡੈਂਕਨ ਦਾ ਕੀ ਹੈਗਾ?
ਹੈ ਬਈ, ਇਹ ਕਿੰਨੇ ਨੇ ਬੰਦਾ, ਮੈਂ ਨਾ ਬੰਦਾ ਥੱਕ ਜਾਂਦਾ ਵੀ
ਡੈਂਕਨ ਦੇ ਕਿਹਾ ਸੀ ਮੈਂ ਤਾਂ ਤੈਨੂੰ ਪਹਿਲਾਂ ਵੀ।
ਹੂੰ, ਇਹਦਾ ਬਾਹਲੇ ਆ ਕੰਪਨੀਆਂ ਦਾ ਬਾਹਲੀਆਂ।
ਇਹਨਾਂ ਦੁਕਾਨਾਂ ਜਾਂਦਾ ਹੈ ਵੀ ਦੂਰ ਦੂਰ।
ਉਹਨੇ ਭਾਈ ਨੂੰ ਫੋਨ ਲਾ ਦਿੰਦਾ।
ਉਹ ਲੈ ਜਾਣਗੇ, ਤੂੰ ਲੈ ਕੇ ਜਾਣਾ ਤਾਂ ਪਿੰਡ ਦਿਖਾ ਦਿੰਦੇ ਆ ਭੂੰਡੀ ਤੇ।
ਲਾ ਲਿਆ ਫਿਰ, ਚੱਲ ਲਾ ਲਾਂਗੇ, ਚੱਲ ਲੈ ਲਿਆ ਬਰਾਂਡੇ 'ਚ।
ਹੂੰ, ਦਿਖਾ ਦੇ ਉਹਨਾਂ ਨੂੰ, ਕਹਿ ਦੇਣਾ ਉਹ ਦੂਜਾ ਪੱਬੀਆਂ ਵਾਲੇ ਲੈ ਗਏ। ਆਈ ਆਪਾਂ ਵੀ ਅੱਜ ਦਾ ਤਾਂ ਨਹੀਂ ਦੇਖਣਾ ਇਹਨਾਂ ਨੂੰ, ਕੱਲ ਨੂੰ ਕਹਿ ਦੇਣਾ ਬਈ ਅੱਜ ਤਾਂ ਬਾਹਰ ਲੈ ਕੇ ਰੱਖਿਆ ਸੀਗਾ, ਕੋਈ ਲੈ ਗਿਆ। ਹਾਂ, ਕੀ ਕਹਿੰਦਾ ਰਹਿਣਾ ਰਹਿ ਪੈਣ ਦੇ, ਫਿਰ ਕੱਲ ਨੂੰ ਫੇਰ ਆਏਗੀ।
ਦੋ ਦਿਨ ਸਹੀ ਗੱਲ ਆ, ਤੂੰ ਫੇਰ ਤੂੰ ਸਾਲਾ ਤੂੰ ਉਰੀ ਆਵੇਂਗੀ।
ਨਾ ਨਾ ਨਾ, ਮੈਂ ਹੁਣ ਕੱਲੀ ਆਉਂਗੀ ਬੱਸ ਤੇ, ਛੁੱਟੀਆਂ ਖਾਤਾ ਵਾ।
ਲੈ ਇਹਨੇ ਕਰਨਾ ਯਾਰ।
ਆਉਂਦਾ ਮੈਂ ਕਰਨੈਲ ਕੋਲੇ ਜਾਣਾ ਯਾਰ।
ਕਰਨੈਲ ਆਪਾਂ ਜਿੱਤ ਗਏ ਓਏ, ਉਹ ਕਹਿਣਾ ਉਹਨੇ ਉੱਥੇ ਉਦਣ।
ਕਿਹੜੇ ਕਰਨੈਲ ਕੌਣ ਹੈਗਾ?
ਉਦਣ ਮੱਥਾ ਟੇਕ ਕੇ ਆਉਂਦੇ ਹੁੰਦੇ ਆ ਰਾਹ 'ਚ।
ਮਾਮਾ ਮਾਮਾ ਕਰਨੈਲ ਮਾਮਾ।
ਕਰਨੈਲ ਮਾਮਾ, ਉਹਨੂੰ ਕਹਿਣਾ ਨਾ ਜਾ ਕਰਨੈਲ
ਮਾਮਾ ਜਿੱਤ ਗਏ।
ਆਪਾਂ ਜਿੱਤ ਗਏ ਓਏ।
ਤੁਸੀਂ ਨਾ ਕਿਸੇ ਜੁੱਤੀਆਂ ਨਾ ਖਾ ਲਿਓ ਰਾਹਾਂ 'ਚ। ਐ ਜੋ ਕੁਛ ਜਾਣੇ ਤੁਸੀਂ ਅੜੀਸਰ ਸਾਹਿਬ ਆ ਤੇ ਜੋ ਕੁਛ ਕਰਦੇ ਹੈ।
ਸ਼ਨੀ ਯਾਰ ਕੀ ਸ਼ਨੀਵਾਰ ਜਾਣਾ ਹੁਣ ਤੂੰ?
ਮੈਂ ਸ਼ਨੀਵਾਰ ਫਿਰ ਆ ਜਾਊਂਗੀ।
ਨਹੀਂ ਹੁਣ ਦੀਪਾ ਤੂੰ ਜਾਣਾ ਨਹੀਂ ਪਿੰਡ ਨੂੰ?
ਸਹੀ ਗੱਲ ਆ, ਪਰਸੋਂ ਨੂੰ ਫੇਰ ਕਿਰਾਇਆ ਫੂਕਦੀ ਐਵੇਂ।
ਕੱਲ ਦੀ ਦੇਣਾ।
ਕੱਲ ਦਾ ਦਿਨ।
ਜਾਣਾ ਸਕੂਲ ਜਾਣਾ ਵਾ, ਬਾਰ੍ਹਵੀਂ ਦੀ ਪੜ੍ਹਾਈ ਆ।
ਲੈ ਅੱਗੇ ਕਦੇ ਫਾਸਟ ਆਉਂਦਾ, ਹੁਣ ਤੱਕ ਨੰਬਰ ਕਿੰਨੇ ਆਏ ਸੀ ਉਹ ਅੰਗਰੇਜ਼ੀ ਚੋਂ?
ਤੇਰਾ
ਜੇ ਪੜੂਗਾ ਫੇਰ ਹੀ ਆਊਗਾ, ਪਹਿਲਾਂ ਬੈਠਾ ਤਾਂ ਆਉਣ ਨਹੀਂ ਲੱਗਾ। ਟਿਊਸ਼ਨ ਬਸ ਕੱਲ ਤੋਂ ਟਿਊਸ਼ਨ ਜਾਣਾ ਨਾਲੇ।
ਉਹਨੇ ਦੁਬਾਰਾ
ਲੈ
ਕਿਰਾਇਆ ਫੂਕਦੀ ਐਵੇਂ ਕੀ ਸੀ ਤੂੰ?
ਕੌਣ? ਮੈਨੂੰ ਕੰਮ ਆ ਮੈਨੂੰ।
ਚੱਲ ਇਹਨੂੰ ਛੱਡ ਜਾ ਫਿਰ, ਤੂੰ ਜਾ ਵੜ।
ਆਹੋ, ਇੱਥੇ ਕੰਮ ਕੁੰਮ ਕਰਾ ਦੂ ਇਹ।
ਕਿਹਦਾ ਫੋਨ ਆ ਜਾਣਾ?
ਸੋਮਵਾਰ ਨੂੰ ਫੇਰ ਆਏ।
ਮੈਡਮ ਦਾ? ਮੇਰੇ ਨਾਲ ਗੱਲ ਕਰਾ ਦੀ ਮੈਡਮ ਦੀ।
ਸੋਮਵਾਰ ਨੂੰ ਫੇਰ ਆਏਂਗੇ।
ਸੌ ਸੋਮਵਾਰ ਨੂੰ ਕਿੱਥੇ ਨੇ, ਪਰਸੋਂ ਨੂੰ ਫੇਰ ਆ ਜਾਣਾ ਚੱਕ ਕੇ ਬੈਗ।
ਪਰਸੋਂ ਨੂੰ ਆਣਾ ਸ਼ਨੀਵਾਰ ਨੂੰ।
ਨਹੀਂ,
ਕੱਲ ਦਾ ਤਾਂ ਨਹੀਂ ਇਹਦਾ ਰੋਟੀ।
ਆਉਣਾ ਨਹੀਂ ਹੁਣ, ਪੱਕਾ ਨਹੀਂ ਆਉਣਾ ਮੈਂ।
ਇਹਦਾ ਕਿੱਟ ਤਿਆਰ ਆ।
ਇਹਦਾ ਪਰਸੋਂ ਨੂੰ, ਇਹਦਾ ਪਰਸੋਂ ਨੂੰ ਫੇਰ ਆਈ ਲੈ ਤੂੰ
ਪੱਬੀਆਂ ਪੱਬੀਆਂ ਫੇਰ ਕਿੱਦਣ ਆਏਂਗੀ?
ਹਾਂ,
ਪਰਸੋਂ ਨੂੰ।
ਅੱਬੇ ਭੋਗ ਪੈ ਜੂ, ਸੋਮਵਾਰ ਮੇਰਾ ਆ ਜਾਣਾ ਮੈਂ।
ਲੈ
ਮੰਗਲਵਾਰ ਨੂੰ ਆਊ। ਫਿਰ ਉਹ ਤੈਨੂੰ ਪੰਦਰਾਂ ਤਰੀਕ ਨੂੰ ਸੱਬੋ ਮਾਸੀ ਨੇ ਆਣਾ।
ਨਹੀਂ, ਸੋਮਵਾਰ ਨੂੰ ਆ ਜਾਣਾ ਬਿੰਦਰ ਮਾਸੀ ਉਹਨਾਂ ਨਾਲ, ਮੈਂ ਇੱਧਰੋਂ ਬੈਠ ਹੋਣਾ।
ਚੱਲ ਹੁਣ ਤਾਂ ਹੀ ਚੱਲਣਾ ਵਿਆਹ ਦਾ,
ਹਾਂ ਬਸ,
ਹਾਂ।
ਤੂੰ ਇੱਥੇ ਹੀ ਰਹਿ ਪਾ, ਕੋਈ ਨਾ ਤੂੰ ਛੁੱਟੀਆਂ ਹੀ ਲਾ ਲਾ ਜਾ।
ਹੁਣ ਤਾਂ ਮਹੀਨਾ ਇੱਥੇ ਛੁੱਟੀਆਂ ਲੈ ਲਾ ਮਹੀਨੇ ਦੀਆਂ।
ਰਣਦੀਪ ਬੋਰਸ਼ ਕਰ ਲਿਆ ਕਰ
ਓ ਯਾਰ ਆਪ
ਓ ਲੈ
ਤੇਰੇ ਨਾ।
ਮੈਂ ਗੱਲ ਕੀ ਹੁੰਦੀ ਕਿੱਧਰਲੇ ਪਾਸੇ ਲੈ ਕੇ
ਓ ਲੈ
ਮੈਨੂੰ ਲੈ ਗਿਆ ਨੀ, ਤੇਰੇ ਦੰਦ ਦਿੰਦਾ ਜਦੋਂ ਤੇਰੇ ਪੀਲੇ ਪੀਲੇ।
ਬੁਰਸ਼ ਸਹੀ ਗੱਲ ਆ, ਕਰਦਾ ਨਹੀਂ ਇਹ ਬਈ। ਮੰਮੂ ਤੇ ਐਵੇਂ ਥੋੜਾ ਜਾਂਦਾ ਉੱਥੇ ਸੈਂਟਰ ਫਿਰ ਸਹੀ ਜਾਪਦਾ ਰਹਿੰਦਾ, ਬੁਰਸ਼ ਕਰਦਾ ਨਹੀਂ।
ਸਹੀ ਗੱਲ ਆ। ਉਹਦੀ ਕੁਰਸੀ ਵੀ ਤੋੜਿਆ, ਉਹਦੀ ਕੁਰਸੀ ਤੋੜਿਆ ਚਾਰ ਲੱਲੂ।
ਉਹਦੀ ਕੁਰਸੀ ਤੋੜਿਆ।
ਲਿਆਈ ਵੀ ਕਰਨ ਚੱਲ ਗਏ ਫਿਰ ਅਸੀਂ ਵੀ।
ਤੈਨੂੰ ਦੱਸੀ ਦਾ ਨਾ, ਪਰਸੋਂ ਨੂੰ ਫੇਰ ਤੂੰ ਝੋਲਾ ਚੱਕ ਕੇ ਇੱਧਰ ਨੂੰ ਆ ਜਾਣਾ, ਤੂੰ ਰਹਿ ਹੀ ਪਿਆ ਹੁਣ
ਨਹੀਂ, ਮੈਂ ਜਾਣਾ ਅੱਜ ਤਾਂ। ਤੁਸੀਂ ਤਾਂ ਕਹਿਣਾ ਵੀ ਜਾ।
ਕਿ ਨਹੀਂ ਡੈਡੀ?
ਵਿਆਹ ਹੋਏ ਤੋਂ ਬਾਅਦ ਚ ਕਹੋਗੇ ਚਲੋ ਵੀ ਭਾਜੋ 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 ਸਾਰੇ ਭਾਜੋ।
ਕੋਈ ਨਹੀਂ ਕਹਿੰਦੇ ਮੈਂ
ਸਹੀ ਗੱਲ ਆ।
ਹਾਂ
ਕਿੱਥੇ ਆ ਨਾਨੀ?
ਫਿਰ ਕਹੋਗੇ ਚਲੋ ਵੀ ਜਾਓ ਜਾਓ ਜਾਓ।
ਆ ਗਈ, ਆ ਗਈ। ਉਹ ਮਾਰ ਹਾਕ ਲਿਆਉਂਗਾ, ਆ ਜਾ ਲੱਡੂ ਵੱਟ ਲਾ।
ਜਾਂ ਲਿਆ ਨੂੰ ਬੁਲਾ ਕੇ ਤੇ ਚਲੀ ਗਈ ਉਹ।
ਹੈ ਹੀ ਨਹੀਂ ਨਾਨੀ ਘਰੇ।
ਕੋਠੇ ਕੋਠੇ ਲੈ ਲਾ ਨਾਨੇ ਹੋਰ ਕਿਤੇ ਚਲੀ ਗਈ।
ਕਿਤੇ ਨਹੀਂ ਜਾਂਦੀ, ਉਹ ਇੱਥੇ ਹੀ ਹੋਣੀ ਆ।
ਲੈ ਕੇ
ਆਇਆ ਬਈ ਲੱਡੂ ਵੱਟ ਗਏ।
ਆਏ ਇੰਨੇ ਕੁ ਲੱਡੂ ਗਏ ਤਾਂ ਪਹਿਲਾਂ ਪਹਿਲਾਂ ਪਾਇਆ ਥੋੜਾ।
ਕੋਈ ਗੱਲ ਨਹੀਂ, ਤਾਂ ਸ਼ਗਨ ਹੀ ਆ, ਇਹ ਤਾਂ ਭਾਜੀ ਆ, ਬਾਕੀ ਤਾਂ ਉਹਨੇ ਵੰਡ ਤੇ ਉਹ ਵੱਟ ਤੇ ਕੇਵਲ ਨੇ। ਇਹਦਾ ਆਪਾਂ ਸ਼ਗਨ ਕਰਨਾ ਇੱਕ ਜਿਹੜਾ ਹੁੰਦਾ, ਉਹ ਗੀਤ ਗਾਉਣਾ। ਮੰਮੀ ਕਹਿੰਦੀ ਮੈਂ ਪੁਰਾਣਾ।
ਭਾਜੀ ਉੱਥੇ ਬਣਾ ਲਿਆ।
ਹਾਂ ਉਹ ਮੰਮੀ ਆਇਆ ਹੁਣ।
ਦੇਖਾ ਕਿੱਥੇ ਆ?
ਪੱਖਾ ਚੱਲਦਾ।
ਕੋਠੇ ਤੇ।
ਲੈ ਉਹਨੂੰ ਬਾਜ ਮਾਰ ਨਾਨੀ ਨੂੰ।
ਉੱਥੇ ਕੀ ਕਰਦੀ ਆ?
ਉਹ ਚਾਹ ਪੀਂਦੀ ਆ ਨਾਨੀ।
ਉਹ ਲਾ ਦੱਸ ਹੈ।
ਚਾਹ ਤੂੰ ਕਹ ਲੱਡੂ ਨਾ, ਤੈਨੂੰ ਚਾਹ ਖਵਾ ਦੇਣੀ ਸੀ ਉਦੋਂ, ਕੱਲ ਕਰਦੀ ਲੱਡੂ ਖਾਣਾ ਵਿਆਹ ਵਾਲਾ।
ਖਵਾਈ ਦੇ ਥੋੜਾ ਹੁੰਦੇ ਆ।
ਹਾਂ ਹੋਰ ਕੀ ਕਰੀਦੇ ਹੁੰਦੇ ਆ, ਸਿੱਟੀ ਦੇ ਹੁੰਦੇ ਆ।
ਨਹੀਂ ਰਣਦੀਪ ਆਪਣੀ ਬੱਸ ਨਾ ਵਾਲੀ ਆ।
ਕਿਹੜੀ ਬੱਸ?
ਉਹ ਤੇ ਬੱਸਾਂ ਦੇ ਕੇ
ਤੇ ਫਿਰ ਚੱਲਦੇ ਆ ਮੈਂ।
ਚੱਲ ਠੀਕ ਆ, ਕੱਲ ਨੂੰ ਚੱਲਿਓ
ਉਹਨੇ ਨਹੀਂ ਜਾਣ।
ਨਹੀਂ ਨਹੀਂ, ਇਹ ਕਹਿੰਦਾ ਇੱਕ ਦਿਨ ਹੋਰ ਹੈ ਆਪਣਾ, ਸੋਮਵਾਰ ਨੂੰ ਜਾਣਾ ਤਾਂ ਹੈਗਾ, ਪਰਸੋਂ ਨੂੰ ਫੇਰ ਭੱਜੀ ਜਾਵੇਂਗੀ।
ਯਾਰ। ਆਹੋ ਗੱਲ ਠੀਕ ਆ।
ਐਵੇਂ ਹੀ ਕਿਰਾਇਆ ਫੂਕਣਾ।
ਆਈ ਕਰੀ ਚੱਲ ਚੰਗਾ ਨਾਸਾ।
ਉਹ ਚੱਲ ਯਾਰ।
ਉਹ ਨਹੀਂ, ਉਹਨੂੰ ਲੱਡੂ ਸੁੰਘਦਾ ਉਹ।
ਉਹ ਸੌਂਦਾ
ਸਮੈਲ ਲੈਂਦਾ।
ਮੈਂ ਸਮਝਦੀ ਨਹੀਂ ਆਇਆ ਕਰਕੇ ਆਇਆ ਕਰਕੇ।
ਇਹ ਕਰ ਹੁਣ ਦੀਪਾ, ਆਈ ਲੱਡੂ ਰੱਜ ਕੇ ਖਾ ਲੈ ਚੰਗਾ।
ਬਹੁਤ ਵਧੀਆ।
ਹੁਣ ਜੇ ਕਿਤੇ ਚੱਪਲ ਆਊ ਮੂੰਹ ਤੇ ਨੱਕ ਤੇ ਤੇਰੇ, ਮੈਂ ਦੱਸਤੀ ਗੱਲ ਤੇਰੀ।
ਕਰੂਗਾ ਨੱਕ ਤਾਂ ਬੁੱਲਾਂ ਦੇ ਨਾਲ ਲਾਈ ਫਿਰਦਾ।
ਹੋਰ ਕੀ ਆ।
ਚੱਲ ਯਾਰ।
ਕੀ ਹੋ ਗਿਆ?
ਕਰੂਗੇ।
ਕਰੂਗਾ ਤਾਂ ਸਹੀ ਕਰੂ ਕਰੂਗਾ।
ਕੁਛ ਨੀ, ਸੱਦ ਮੰਮੀ ਨਾਨੀ ਨੂੰ।
ਓਏ ਆ ਆ ਗਈ, ਚਾਹ ਪੀਂਦੀ ਸੀ ਉਹ।
ਹੂੰ।
ਆਹ ਲੈ ਚੱਕ, ਚੱਲ ਹੁਣ ਗੀਤ ਤਾਂ ਗਾ ਕੋਈ ਗੀਤ ਗਾ।
ਹੋਰ ਨਵੇਂ ਵਿਆਹ ਦਾ।
ਊਂ ਸਾਰੀ ਦਿਹਾੜੀ ਉਹ ਬੁੜੀਆਂ ਜੀਆਂ ਹੀ ਸੁਣਦੀ ਰਹਿਨੀ ਐ।
ਚੱਲ।
ਚੱਲ ਗਾ ਗੀਤ ਕੋਈ ਹੁਣ, ਨਾਲੇ ਵੱਟ ਲੱਡੂ।
ਚੱਲ ਹੋਰ।
ਚਲੋ
ਚਲੋ ਆ ਜਾ ਪਿਆ।
ਇਹ ਤੇਰੇ ਪੇਕਿਆਂ ਨੂੰ ਜਾਣੀ ਐ ਭਾਜੀ, ਉਸ ਹਿਸਾਬ ਦਾ ਗਾਣਾ ਗਾਈ।
ਆਉਂਦਾ ਨੀ ਗਾਣਾ ਗੁਣਾ, ਚੱਲ।
ਲੈ ਆਉਂਦੇ ਆ,
ਵੱਟ ਤੇ ਸਾਡੀ ਮਾਤਾ ਨੇ ਲੱਡੂ ਲਿਆ ਤੱਤੇ ਤੱਤੇ।
ਗੁੱਡ।
ਕੱਢੂਗੀ ਦੰਦ ਤਾਂ ਕੋਈ। ਚੱਲ ਬਈ ਚੇਤੇ ਕਰਦੀ ਆ।
ਯਾਰ ਤਾਂ ਕਰ ਲੈਣ ਦੇ ਯਾਰ ਹੁਣ ਤੂੰ।
ਅਜੇ ਤਾਂ ਰਿਆਜ਼ ਚੱਲਦਾ, ਰਿਆਜ਼।
ਚਲੋ ਵੱਟੋ ਇਹ ਲੱਡੂ ਮੁੰਡਿਓ।
ਚਲੋ ਉਹ ਵੀ ਲੱਟੂ ਵੱਟੋ, ਉਹ ਲੱਡੂ ਵਟੋ।
ਲੱਡੂ ਆ ਗਿਆ, ਲੱਡੂ ਦਾ ਤੇਰੇ ਹੱਥ ਕਿਤੇ ਪੀਪਣੀਆਂ ਬਣਾਈ ਜਾਂਦੀ ਹੈ।
ਬਹੁਤ ਐਡੇ ਲੱਡੂ ਪੈਂਦਾ ਮੂੰਹ 'ਚ।
ਹੈ
ਹੂੰ।
ਤੂੰ ਤਾਂ ਸੋਚਣ ਲੱਗ ਗਈ।
ਉਹਦਾ ਹੁਣ ਚੇਤੇ
ਸੋਚਦੀ ਆ ਮੈਂ।
ਜਵਾਨ ਕਰ ਲੈਣ ਦੇ ਹੁਣ ਤੇ।
ਹਾਂ
ਚੱਲ ਮੰਮੀ ਨੂੰ ਯਾਦ ਨਹੀਂ ਆਇਆ ਹੋਈ ਹੈ।
ਯਾਦ ਹੋਊ ਇਧਰੋਂ। ਲੱਡੂ ਵੱਟੋ।
ਕੇਕ ਭੇਜਣਾ ਕਿਤੇ ਘਰੇ ਰੱਖਣੇ ਆ ਤਾਂ?
ਹੂੰ।
ਆ ਖਾ ਲਾ ਜੇ ਖਾਣਾ।
ਨਹੀਂ ਨਹੀਂ, ਮੈਂ ਤਾਂ ਰੋਂਗ ਛੋਟੇ ਛੋਟੇ ਹੀ ਵੱਟ ਲੈਂਦੇ ਆ।
ਓਹੋ,
ਓਹੋ, ਉਹਦੇ ਕਿਉਂ?
ਉਹ ਜਾ, ਇਹਨੂੰ ਫੋਨ ਨਹੀਂ ਦੇਣਾ ਹੁਣ ਤੋਂ ਡੈਡੀ।
ਬਸ ਠੀਕ ਆ।
ਸਾਰੀ ਰਾਤ ਬੁੜੀਆਂ ਸੌਂਦੀ ਰਹੂ, ਦਿਨੇ ਵੀ ਬੁੜੀਆਂ ਸੌਂਦੀ ਰਹੂ।
ਭੁੱਲ ਗਈ, ਭੁੱਲ ਗਈ ਲੈ ਮੈਂ।
ਫਿਰ ਕੋ ਮੈਂ ਗੀਤ ਆ ਜਾ ਸੁਣ ਲਾ।
ਹਾਂ, ਗੀਤ ਆਉਂਦਾ ਨਹੀਂ ਕੋਈ।
ਚੱਲ ਹੁਣ ਲਾ ਦੇ। ਨਾ ਜਾਂ ਹੀ ਲਾ ਲੱਡੂ ਕੱਢ ਦੇਣੇ ਆ।
ਸਹੀ ਗੱਲ ਆ, ਜਨ ਲੱਡੂ ਫੱਟੇ ਜਾਂਦੇ ਆ। ਨੀ ਆ ਜਾ ਭਾਬੀ ਝੂਟ ਲੈ ਪੀਂਘ ਹਲਾਰੇ ਲੈਂਦੀ। ਇਹਨੂੰ ਨਹੀਂ ਗਾਣਾ ਭੁੱਲ ਗਈ ਇਹ ਤਾਂ। ਇਹ ਜੇ ਵਿਆਹ ਤੇ ਗਾਏਂਗੀ ਫਿਰ ਤੂੰ।
ਓਹੋ,
ਹੂੰ।
ਹਾਂ, ਇੱਧਰ ਵੀ ਰਿਆਜ਼ ਆ, ਚੱਕ ਦੇ ਆ, ਚਾਹ ਚੱਕ ਲੈ।
ਆ ਦੇ ਆ ਦੇ ਆ ਦੇ ਆ ਦੇ ਆ, ਇਹ ਜਜ਼ਬਾਤਾਂ ਤੇ ਕਾਬੂ ਨਹੀਂ ਰੱਖ।
ਮਾਵਾਂ ਧੀਆਂ ਕਾਤੀ ਦੀਆਂ ਚਾਰ ਖਿਆ ਜੋੜੀ ਜੋੜ ਧੀਆਂ ਨੂੰ ਸੌਰੀ
ਉਹ ਕੱਟਦੇ ਆ ਥੋੜਾ ਬਸ। ਉਹ ਨਾ
ਲੈ ਮੁੰਡੇ ਦਾ ਵਿਆਹ,
ਤੋਂ
ਵੱਟ ਦੇ ਤਾਂ ਲੱਡੂ ਆਪਾਂ।
ਮੁੰਡੇ ਦਾ ਵਾ।
ਜਾਂਦਾ ਨਾਨਕਿਆਂ ਤੇ ਜਾਂਦਾ ਗੀਤ।
ਨਹੀਂ।
ਓ ਯਾਰ ਵੱਟ ਦੇ ਤਾਂ ਲੱਡੂ ਆ ਮੰਮੀ ਆਪਾਂ, ਤੂੰ ਤਾਂ ਚਰਖਾ ਕੱਤਣ ਲੱਗ ਗਈ।
ਨਹੀਂ, ਇਹ ਨਾਨਕਿਆਂ ਤੇ ਹੁੰਦਾ।
ਨਹੀਂ, ਕਿਉਂ?
ਨਾਨਕਿਆਂ ਦਾ ਕਿਵੇਂ ਹੋ ਜੂ?
ਮੁੰਡੇ ਦਾ ਵਿਆਹ, ਤੇਰੇ ਮੁੰਡੇ ਦਾ ਵਾ।
ਆਪਾਂ ਨਾਨਕੇ ਜਾਏ ਹੋਏ, ਆਪਾਂ ਨਾਨਕੇ ਗਏ ਆ।
ਹਾਂ ਨਹੀਂ, ਇਹਨੂੰ ਇਹ ਨਹੀਂ, ਇਹਨੂੰ ਆਉਂਦਾ ਹੀ ਇਹ ਆਉਂ ਵੀ ਐਂ ਕਰ
ਨਾ ਮੁੰਡੇ ਦਾ ਤੇਰੇ ਦਾ ਵਿਆਹ ਵਾ।
ਮੁੰਡੇ ਮੁੰਡੇ ਦਾ
ਦਿੰਦੀ ਆ। ਹੁਣ ਕਿਉਂ ਮਾਏ ਰੋਨੀ ਏ ਧੀਆ।
ਕੇ
ਇਹਨੂੰ ਇੱਕ ਹੀ ਆਉਂਦਾ ਬਸ।
ਤੇਰੇ ਮੁੰਡੇ ਦਾ ਵਿਆਹ ਵਾ ਤੇ ਮੁੰਡੇ ਨੇ
ਮੁੰਡੇ ਦਾ ਗਾਉਣੀ ਆ ਫਿਰ, ਮੁੰਡੇ ਵਾਲਾ ਵੀ।
ਹਾਂ ਗਾ ਕਰਾਂ।
ਸੋਚ ਲੈ ਕੋਈ ਲੱਡੂ ਵੱਟੇ ਜਾਣਗੇ।
ਹਮ, ਮੁੰਡੇ ਵਾਲਾ ਗਾਉਣੀ ਆ।
ਆਉਂਦਾ ਨਹੀਂ, ਮੈਨੂੰ ਪਤਾ ਜੀ ਇਹਨੇ ਇੱਕ ਹੀ ਚੱਕਣਾ, ਉਹੀ ਆਉਂਦਾ।
ਮੇਰੇ ਮੂੰਹ
ਆ ਬੱਟ ਦੇ ਤਾਂ ਆਪਾਂ ਲੱਡੂਆਂ ਤੂੰ ਤਾਂ ਚਰਖਾ ਕੱਤਣ ਲਾਤਾ। ਆਹਾ ਹਾ, ਚਾਚਾ ਇਹ ਡਰਦੀ ਆ ਨੇ।
ਹੂੰ।
ਕਿਹੜਾ ਕਿਹੜਾ ਮੈਨੂੰ ਦੱਸ ਦੇ।
ਹਾਂ।
ਮੰਮੀ ਕਰ ਦੋ।
ਮਾੜਾ ਜਿਹਾ ਮੰਮੀ ਨੂੰ ਹਿੰਟ ਦੇ ਦੇ।
ਨਹੀਂ।
ਸਾਡੇ ਮੁੰਡੇ ਦਾ ਵਿਆਹ ਗੋਡੇ ਗੋਡੇ ਚਾਅ।
ਲੈ
ਲਾ।
ਆਹੋ ਫਿਰ।
ਮੇਰੇ ਪੁੱਤ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਮੇਰੇ ਪੁੱਤ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਮੇਰੇ ਪੁੱਤ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਗੋਡੇ ਗੋਡੇ ਚਾਅ ਵੇ ਪੁੱਤ ਲਾਡਲਿਆ ਮੈਨੂੰ ਤੇਰੇ ਵਿਆਹ ਦਾ
ਸ਼ਾਬਾਸ਼।
ਆ ਬੜੀ ਆ, ਸਹੀ ਆ, ਬੋਲੀ ਸਹੀ ਆ।
ਚਾਅ, ਵੇ ਪੁੱਤ ਲਾਡਲਿਆ ਮੈਨੂੰ ਤੇਰੇ ਵਿਆਹ ਦਾ ਚਾਅ, ਵੇ ਪੁੱਤ ਲਾਡਲਿਆ ਮੈਨੂੰ ਤੇਰੇ ਵਿਆਹ ਦਾ ਚਾਅ, ਵੇ ਪੁੱਤ ਲਾਡਲਿਆ।
ਚਲੋ ਬਸ ਕਰੋ।
ਆਏ ਨਹੀਂ ਕਰ, ਉਹ ਕਿਵੇਂ ਕਰ ਦਿੰਦੇ ਬੁੜੀਆਂ।
ਬਸ ਕਰੋ।
ਉਹਦਾ ਜਾਗੋ ਤੇ ਕਰੂਗੀ।
ਉਹਦਾ ਜਾਗੋ ਤੇ ਕਰਾਂਗੇ।
ਉਹ ਜਾਗੋ ਤੇ ਵੀ ਇਹਨੇ ਇਹੀ ਦੋ ਪਾਉਣਗੇ।
ਹੂੰ ਹੂੰ ਹੂੰ।
ਬੋਲ ਗਿਆ, ਜਾਗੋ ਤੇ ਵੀ ਦੋ ਇਹੀ ਚੱਲਣਗਾ।
ਹੂੰ।
ਨਹੀਂ, ਜਾਗੋ ਦੀਆਂ ਤਾਂ ਬਹੁਤ ਹੁੰਦੀਆਂ ਬੋਲੀਆਂ
ਹੂੰ।
ਫਿਰ ਉਹੀ ਪਾ ਦੇ, ਮਾੜਾ ਜਿਹਾ ਸੁਣਾ ਤਾਂ ਦੇ।
ਤਾਂ।
ਹੂੰ।
ਉਹ ਉਰਲੇ ਪਾਸੇ ਮੋਠ ਬਾਜਰਾ, ਉਰਲੇ ਪਾਸੇ ਮੋਠ ਬਾਜਰਾ, ਪਹਿਲੇ ਪਾਸੇ ਅੱਲਾ ਨੀ ਮੋਲੀ ਮਿਰਜੇ ਨੇ ਮਿੱਠੀਆਂ ਮਾਰ ਕੇ ਗੱਲਾਂ ਨੀ ਮੋਲੀ
ਇਹ ਵੀ ਸੁਣੀ ਵੀ ਆ। ਪਰਲੇ ਪਾਸੇ ਕਾ
ਪੂਨਮ ਜੀ ਪਾਈਆਂ ਨਹੀਂ
ਮਿਰਜੇ ਨੇ, ਮਿੱਠੀਆਂ ਮਾਰ ਕੇ ਗੱਲਾਂ ਨੀ ਮੋਲੀ ਮਿਰਜੇ ਨੇ, ਮਿੱਠੀਆਂ ਮਾਰ ਕੇ ਗੱਲਾਂ ਨੀ
ਮਰਜੇ ਮੂਰੇ ਬੈਠਾ।
ਗੀਤ ਗਾਈ ਦੇ ਬੋ ਮੰਮੀ ਬੋਲੀਆਂ ਨੀ ਗੀਤ ਹੁੰਦੇ ਆ।
ਮੋਲੀ ਮਿਰਜੇ ਨੇ।
ਹਾਂ, ਲੋਕ ਗੀਤ
ਬੋਲਿਆ
ਨਾ ਕਿੱਥੇ ਬੋਲੀਆਂ ਥੋੜਾ ਹੁੰਦੀਆਂ ਲੱਡੂ ਵੱਟਦੇ ਤੋਂ।
ਹੂੰ।
ਲਾ ਲਾ ਦੇ।
ਉਹ ਤੂੰ ਪਾ ਦੇ ਕੋਈ, ਫੇਰ ਕੀ ਆ? ਤੂੰ ਮੰਮੀ ਨੂੰ ਦੱਸ ਦੇ, ਇਹਨੇ ਪਾ ਦੇਣੇ।
ਮੈਨੂੰ ਵੀਰੇ ਆਉਂਦੇ ਨਹੀਂ। ਹਾਂ, ਮੈਨੂੰ ਚੇਤਾ ਭੁੱਲ ਗਿਆ।
ਕਾਨੇ ਦੱਸ ਦੇ।
ਇਹ ਚ ਕੱਢ ਲਓ YouTube ਤੇ।
ਲੈ ਪਹਿਲਾਂ YouTube ਤੇ ਕੱਢਾਂਗੇ, ਆਉਂਦਾ ਤਾਂ ਤੈਨੂੰ ਸਾਰਾ ਕੁਛ ਆ, ਗਲ ਤੋਂ ਆ ਕੇ ਮੁੱਕ ਜਾਂਦਾ।
ਜਾਣ ਕੇ। ਹਾਂ।
ਚੱਲ ਚੱਲ ਦੱਸ ਤਾਂ ਦੇ, ਉਹ ਕੱਟ ਦਾਂਗੇ।
ਨਹੀਂ।
ਨਹੀਂ ਦਾਣਾ ਤਣਦੀ
ਹਾਂ ਬਸ ਤਲ ਤਾਂ
ਇਹ ਨਹੀਂ ਦਾਣਾ ਤਣਦੀ, ਉੱਤੋਂ ਦੀ ਲੰਘ ਗਿਆ ਮੋਰ, ਨਹੀਂ ਉੱਤੋਂ ਦੀ ਲੰਘ ਗਿਆ ਮੋਰ।
ਹਾਂ ਜਹਾਜ਼। ਹਾਂ।
ਜੇ ਜੇ ਮੈਨੂੰ ਪਤਾ
ਵਾਹਿਗੁਰੂ ਵਾਹਿਗੁਰੂ ਕਹਿ ਦੋ।
ਤੇ ਬਈ ਫੇਰ ਕਰ
ਹੁੰਦਾ ਗਰਦਨ ਦਿੰਦੀ ਮਰੋੜ ਜੇ।
ਵਾਹਿਗੁਰੂ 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 ਵਾਹਿਗੁਰੂ
ਹੈ ਚੱਕ ਵੀ ਕਹਿਦਾ ਬੋਲ।
ਉਹ ਬੋਲੀ ਪਤਾ ਲੱਗ ਗਈ ਉਹਨੂੰ, ਆ ਗਈ।
ਬੋਲੀ ਜੋੜਤੀ ਉਹਨੇ,
ਚੱਲ ਵੀ ਬੋਲੀ ਉਹਨੇ
ਵਾਹਿਗੁਰੂ
ਜਿੱਥੋਂ ਮਰਜੀ ਜੋੜਤੀ, ਜਿੱਥੋਂ
ਬੋਲੀ ਜੋੜਤੀ ਇੱਕ।
ਵਾਹਿਗੁਰੂ ਵਾਹਿਗੁਰੂ।
ਮਰਜੀ ਜੋੜਤੀ। ਮੈਂ ਮੋਰ ਤੋਂ ਕਾ ਮਰੋੜ।
ਵਾਹਿਗੁਰੂ ਜੀ।
ਵੇ ਮੈਂ ਤਾਣਾ ਤਣਦੀ ਉੱਤੋਂ ਦੀ ਲੰਘ ਗਿਆ ਮੋਰ, ਜੇ ਮੈਨੂੰ ਪਤਾ ਹੁੰਦਾ ਗਰਦਨ ਦਿੰਦੀ ਮਰੋੜ, ਜੇ ਮੈਨੂੰ ਪਤਾ ਹੁੰਦਾ ਗਰਦਨ ਦਿੰਦੀ
ਵੱਟ ਤੇ ਪੈਂਦੀ ਹੁੰਦੀ ਫਿਰ ਵਾਹਿਗੁਰੂ।
ਕਿਉਂ ਕਾਹਤੋਂ ਮਰੋੜਾ
ਮਰੋੜ, ਜੇ ਮੈਨੂੰ ਪਤਾ ਹੁੰਦਾ।
ਕਾਹਤੋਂ ਮਰੋੜਾ?
ਕਿਉਂ ਬੈਠ ਕਰਦਾ ਸੀ?
ਹੋਰ
ਮੋਰ ਤਾਂ ਆਪਣਾ ਰਾਜ, ਮੋਰ ਤਾਂ ਰਾਸ਼ਟਰੀ ਪੰਛੀ ਆ ਆਪਣਾ।
ਨਹੀਂ ਯਾਰ, ਕੋਈ ਨਹੀਂ, ਇਹ ਨਹੀਂ ਬਣਦਾ।
ਮੋਰ ਤਾਂ ਅੱਗੇ ਹੈ ਨਹੀਂ।
ਕੋਈ ਗੀਤ ਹੁੰਦੇ ਆ, ਉਹ ਤਾਂ ਗੀਤ ਹੁੰਦੇ ਆਗੇ।
ਹੂੰ।
ਤੈਨੂੰ ਆਉਂਦਾ, ਤੂੰ ਬੋਲਦੀ ਜਾਣ ਕੇ ਨਹੀਂ ਬੋਲਦੀ।
ਦੱਸ ਦੇ, ਮੈਂ ਤਾਂ
ਹਾਂ।
ਦੱਸ
ਨਹੀਂ ਮੰਮੀ,
ਭੁੱਲ ਗਈ।
ਦੇ, ਉਹੀ ਕਰੀ ਜਾਂਦੀ ਆ
ਮੈਨੂੰ ਪਤਾ ਨਹੀਂ, ਹੁਣ ਭੁੱਲ ਗਈ।
ਚਲੋ ਬਸ।
ਯਾਰ।
ਇਹਦੇ ਤੋਂ ਤਾਂ ਨੱਕਰੇ ਆਉਂਦੇ ਬਹੁਤ।
ਡੈਡੀ ਤੂੰ, ਡੈਡੀ ਤੂੰ ਪਾ ਦੇ ਕੋਈ ਗਾਣਾ ਯਾਰ।
ਉਹ ਚੱਕੇ ਛੱਡ।
ਉਹ ਮੈਨੂੰ ਨਹੀਂ ਯਾਦ ਆਉਂਦਾ ਕੋਈ।
ਇਹਨੂੰ ਗਾਣਾ ਕਿਹੜਾ ਹੁੰਦਾ? ਉਹ ਤਾਂ ਇੱਕ ਲੱਡੂ ਨਹੀਂ ਦੇ, ਘੰਟੇ ਹੋ ਗਏ ਉਸੇ ਨਹੀਂ ਦਿੱਤਾ ਪਿਆ।
ਲੈ, ਕਿੰਨੇ ਵੜਦੇ ਵੜਦੇ ਆ ਪਤਾ?
ਨਾ।
ਇਹਦਾ ਬੋਲੀਆਂ 'ਚ ਹੀ ਰਹਿ ਗਈ, ਇਹਨੂੰ ਲੱਡੂ ਨਹੀਂ ਪਤਾ ਲੱਗੇ ਕਿੰਨੇ ਵੱਟੇ ਗਏ।
ਲਾ ਦੇਖ ਲੈ।
ਇਹ ਜਿਹੜੇ ਟੇਢੇ ਵਿੰਗੇ ਜਿਹੇ ਉਹ ਡੈਡੀ ਵਾਲੇ ਹੀ ਆ, ਦੇਖ ਲਈ ਹੁਣ ਇਹਨਾਂ।
ਹੂੰ।
ਡੈਡੀ ਕੋਈ ਫੌਜ ਵਾਲੀ ਬੋਲੀ ਪਾ ਦੇ।
ਉਹ ਛੱਡਿਆ ਕਰ ਫੌਜ ਜਾਂ ਬੋਲਣਾ
ਡੈਡੀ ਉਹ ਉੱਥੇ ਫੌਜ 'ਚ ਵੀ ਪ੍ਰੋਗਰਾਮ ਤਾਂ ਲੱਗਦਾ ਹੀ ਹੁੰਦਾ ਸੀ।
ਬਹੁਤ ਪ੍ਰੋਗਰਾਮ ਲੱਗਦੇ ਆ, ਵੱਡੇ ਖਾਣੇ ਵੱਡੇ ਖਾਣੇ ਬਹੁਤ ਬਣਦੇ ਆ।
ਹਾਂ, ਫਿਰ ਨਹੀਂ ਫਿਰ ਉੱਥੇ ਤੁਸੀਂ ਤੁਸੀਂ ਨਹੀਂ ਹਿੱਸਾ ਲੈਂਦੇ ਕਿਸੇ ਪ੍ਰੋਗਰਾਮ 'ਚ?
ਫੌਜ ਫਿਰ ਉਹਦੇ ਫਿਰ ਉੱਥੇ ਉਹ ਮੈਂ ਨਹੀਂ ਕਦੇ ਲਾਇਆ।
ਹਾਂ, ਤੁਸੀਂ ਫਿਰ ਕੀ ਕਰਦੇ ਹੁੰਦੇ ਸੀ?
ਲੈ ਕੀ ਕਰਨਾ ਵਾ?
ਹਾਂ,
ਵਾਹ ਬਈ ਰੋਟੀਆਂ
ਆ ਦੇ ਆ ਦੇ ਆ ਦੇ ਆ ਦੇ, ਬੋਲ ਬੋਲ ਬੋਲ, ਉਹ
ਆ ਗਿਆ ਆ ਗਿਆ ਆ ਗਿਆ ਆ ਗਿਆ।
ਪਹਿਲਾਂ ਰੋਟੀਆਂ ਖਾ ਲੈਂਦੇ।
ਪਾ ਦੇ ਇੱਕ।
ਉਹ ਤਾਂ ਇਹ ਕਹਿੰਦੇ ਆ, ਤੂੰ ਚੜ੍ਹਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਜੋੜੀ ਵੇ।
ਹਾਂ, ਫਿਰ ਉੱਚੀ ਸਮਾਰ ਕੇ ਪਾ ਨਾ, ਜਿਵੇਂ ਆਹ ਰਾਗ ਜੇ ਚ ਪਾਈ ਜਾਂਦੇ ਆ।
ਨਾਲ ਭਰਾਵਾਂ ਦੀ ਜੋੜੀ ਵੇ, ਤੈਨੂੰ ਡਰ ਨਾ ਡਰ ਡਰ ਨਾ ਡਰ ਮੇਰਾ ਕੁੱਤਾ, ਤੇਰੇ ਨਾਲ ਭਰਾਵਾਂ ਦੀ ਜੋੜੀ ਵੇ। ਲੈ
ਚੱਲ ਪਾ ਭੈਣੇ, ਤੂੰ ਪਾਈ ਸੀ ਕੋਈ ਉੱਚੀ ਪਾ ਯਾਰ।
ਘੋੜੀ ਵੇ।
ਲੈ ਉਹ ਮੰਮੀ ਚੱਕੂ ਤੇਰੇ ਨਾਲ।
ਵੀਰਾ ਘੋੜੀ ਵੇ।
ਆਹੋ।
ਉਹ ਤਾਂ ਘੋੜੀ ਤੇ ਗਾਉਂਦੇ ਨੇ ਜਦੋਂ ਘੋੜੀ ਚੜੇਗਾ।
ਉਹ ਕੋਈ ਨਾ।
ਉਹ ਕੋਈ ਨਾ, ਘੋੜੀ ਜਦੋਂ ਚੜਾਂਗੇ ਚੜਾਂਗੇ, ਘੋੜੀ ਲੱਡੂ ਖਾ ਕੇ ਚੜਾਂਗੇ।
ਦੁਬਾਰੇ ਫੇਰ ਉਹਦਾ।
ਹੂੰ
ਚੱਲ
ਲੈ।
ਜਦੋਂ ਕੰਮੇ ਹੁੰਦੇ ਉਹਨੇ ਕਰ ਦੇਣੇ ਸੀ।
ਕੋਈ ਨਾ, ਤੂੰ ਤਾਂ ਚੱਲ, ਕੰਮੇ ਵੀ ਲਿਆਵਾਂਗੇ ਇੱਕ ਦਿਨ।
ਮੇਰੇ ਪਤਾ ਨਹੀਂ ਲੱਗਦਾ ਯਾਰ ਹੁਣ।
ਲੈ
ਚਲ ਬਸ ਕਰਤਾ, ਸ਼ਗਨ ਜਿਹਾ ਹੋ ਗਿਆ।
ਨਹੀਂ, ਤੂੰ ਕੋਈ ਨਹੀਂ ਤੈਨੂੰ ਕੁਛ ਕਹਿੰਦਾ
ਹਾਂ,
ਉਹ ਮੈਂ ਨਹੀਂ ਕਹਿਣ ਦੀ ਗੱਲ ਨਹੀਂ ਹੈਗੀ।
ਤੇ ਫਿਰ ਤੂੰ ਪਾ ਬੋਲੀ ਪਾ। ਇਹ ਤਾਂ ਲੱਡੂ ਵੱਟਤੇ ਉਹਨੇ।
ਆ ਨੀ ਕੁੜੀਏ।
ਕੀ ਹੋ ਗਿਆ?
ਚੱਲ ਹੁਣ ਆ ਤੂੰ ਮੁੰਡੇ ਨੂੰ ਫੋਨ ਨਹੀਂ ਦੇਣਾ ਤੇਰੀ ਮਾਂ ਨੂੰ।
ਇਹਨਾਂ ਨੂੰ ਦੇਣਾ ਨਹੀਂ ਫੋਨ, ਸਹੀ ਗੱਲ ਆ।
ਐਵੇਂ ਕਹੂ ਮੈਂ ਗੀਤ ਸੁਣਦੀ ਆ।
ਗੀਤ ਸੁਣਦੀ ਆ, ਭੁੱਲ ਜਾਂਦੀ ਗੀਤ ਸੁਣਦੀ ਆ, ਕੱਢ ਕੇ ਤਾਂ ਬਹਿੰਦੇ ਸੁਣ ਲੂੰਗੀ।
ਲੈ ਫੇਰ ਕਿਹੜਾ ਆਉਣੇ ਆ, ਫੇਰ ਬਣੀ ਆਉਣਾ ਤੈਨੂੰ।
ਫੇਰ ਆ ਜਾਣਾ, ਫੇਰ ਆ ਜਾਣਾ।
ਹੂੰ
ਮੈਂ ਕਦੀ ਸੱਸ ਨੂੰ ਲੈ ਕੇ ਆਉਂਗੀ
ਉਹ ਤਾਂ ਮਾਸੀ ਨੂੰ ਤਾਂ ਲਿਆਵਾਂਗੇ।
ਲੈ ਆ ਸੁਣ ਲਾ, ਮੈਂਗਲ ਦੀ ਸਾਰ ਤੋਂ ਬਗੈਰ ਤਾਂ ਕੰਮ ਨਹੀਂ ਚੱਲਣਾ ਨਾ।
ਉਹਨੂੰ ਲਿਆਉਣਾ, ਉਹ ਕੱਢਦੀ ਹੋਰ ਉਹਨੂੰ ਲਿਆਉਣਾ। ਮੈਂ ਤਾਂ ਗੀਤ ਬਹੁਤ ਗੀਤ ਗਾਉਂਦੀ। ਉਹ ਲੈ। ਦੁੱਧ ਛੱਡੇ ਨਾ
ਵਾਹਿਗੁਰੂ ਕਹਿੰਦੇ ਨੇ, ਸਿਮਰਨ ਕਰ ਲੈਂਦੇ।
ਲੈ ਸਿਮਰਨ ਕਰ ਲੈਂਦੇ ਹੁਣ ਹਰੇਕ ਪ੍ਰੋਗਰਾਮ।
ਕਟੇ ਨੂੰ ਜੱਟ ਬੇਈਮਾਨ, ਦੁੱਧ ਛੱਡੇ ਨਾ ਕਟੇ ਨੂੰ।
ਇਹਨੂੰ
ਚੱਲ
ਉੱਠਾਂ ਵਾਲਿਓ ਉੱਠ ਲੱਦੇ
ਇਹਨੂੰ ਆਉਂਦੀ ਆ ਬੋਲਦੀ ਕਦੇ।
ਫਿਰ ਉਹ ਤਾਂ ਵਿਆਹ ਜਦੋਂ ਘੋੜੀ ਚੜ੍ਹਾਉਂਦੇ ਉਦੋਂ ਕਰ ਦਿੰਦੇ ਆ।
ਵੇਲ।
ਕੀ?
ਲੈ।
ਲੱਡੂਆਂ ਵਾਲੀ ਕੋਈ ਵੀ ਨਹੀਂ ਹੁੰਦੀ ਬੋਲੀ।
ਸ਼ਗਨ ਲੱਡੂਆਂ ਵਾਲੇ ਤਾਂ ਕੋਈ ਨਹੀਂ ਹੁੰਦੇ। ਸ਼ਗਨ ਤਾਂ ਵਧਾਈਆਂ ਅਗਲਾ ਦਿੰਦਾ ਹੁੰਦਾ।
ਹੂੰ
ਸ਼ਗਨਾਂ ਦੇ ਤਾਂ
ਚਲੋ ਦੀਪਾ ਇਹਨਾਂ ਨੂੰ ਨਹੀਂ ਆਉਂਦੀ ਬੋਲੀ ਕੋਈ। ਡੈਡੀ ਤੂੰ ਪਾ ਦੇ।
ਲੱਡੂਆਂ ਦਾ।
ਯਾਰ ਮੈਨੂੰ ਨਹੀਂ ਆਉਂਦੀ ਕੋਈ, ਮੈਨੂੰ ਦੱਸੋ ਪਹਿਲਾਂ।
ਲੈ
ਵਿਆਹ ਦੇ ਲੱਡੂ ਸ਼ੁਰੂ ਕਰਤਾ ਸਾਹਿਬਾਂ ਨੇ।
ਕਿਉਂ ਵੀ ਦੀਪਿਆ?
ਫੌਜ ਵਾਲਾ ਡਿਸਪਲਨ ਨਹੀਂ ਦੱਸਦੇ ਕੋਈ।
ਨਹੀਂ ਨਹੀਂ, ਤੁਸੀਂ ਕਿ ਤੂੰ ਉਹ ਨਹੀਂ
ਇਹ ਤੇ ਫੋਨ ਤਾਂ ਕੱਟ ਕੇ ਸਿਖਾ ਦੇ।
ਹੂੰ
ਦੁਸ਼ਮਣ ਦਾ ਖਰਾਬ ਕਰਿਆ ਇਹ ਤੋੜਿਆ
ਕਾਹਦਾ
ਅਰੇ ਤੂੰ ਕੱਢ ਲੈ ਤਾਂ ਫੋਨ ਦਾ, ਫੋਨ ਚੋਂ
ਮੈਂ ਕਾਹਦਾ ਡਿਸਪਲਨ
ਮੰਮੀ
ਗੀਤ ਕੱਢ ਦੇ
ਤੋੜਿਆ?
ਸਾਨੂੰ ਤਾਂ ਜਾਣ ਦੇ, ਬਾਹਲੇ ਟਾਈਮ ਹੋ ਗਿਆ।
ਕੋਈ ਨਹੀਂ।
ਕਿੰਨਾ ਟਾਈਮ ਹੋ ਗਿਆ?
ਲੈ ਇਹਦਾ ਜੀ ਕਰਦਾ,
ਲੈ।
ਡੈਡੀ, ਕੱਲ ਨੂੰ ਫੇਰ ਆਊਗੀ।
ਉਹਦਾ ਜੀ ਨਹੀਂ ਕਰਦਾ ਅੱਜ ਜਾਣ ਨੂੰ।
ਪਰਸੋਂ ਨੂੰ
ਆਹੋ, ਇੱਕ ਦਿਨ ਦੀ ਖਾਤਰ ਫੇਰ ਜਾਂਦੀ ਹੈ।
ਨਹੀਂ।
ਫਿਰ ਬਾਤੀਆਂ ਕੱਢ ਕੇ ਦੇ ਕੇ ਆਉਣੀਆਂ ਕਹਿੰਦੀ।
ਉਹ ਕਹਿੰਦਾ ਮੈਂ ਤਾਂ ਆਪ ਰਹਿ ਪੈਣਾ।
ਨਾ। ਉਹਦਾ ਕਹੂਗਾ ਇਹ ਸਕੂਲ ਬਾਪੂ ਜਾਊਗਾ।
ਨਹੀਂ ਨਹੀਂ, ਬਾਰਵੀਂ ਆ ਇੰਦੇ ਦੱਸਨੇ ਫਾਂਸੀ ਦਾ ਅਸਾ ਬਾਰਵੀਂ ਕਲਾਸ ਆ, ਮੇਰੇ ਗਾਲਾਂ
ਹਾਂ
ਹਾਂ, ਏਸੀ ਕਿਹੜਾ ਲਵਾਇਆ ਆਪਾਂ?
ਪੈਣਗੀਆਂ। ਡੈਂਕਨ ਦਾ।
ਨਾ
ਇਹ ਜਿਹਾ ਹੁਣੇ ਪੜਨਾ ਕਿਹੜਾ ਏਸੀ ਆ ਓਏ?
ਆ ਜਾ, ਬੋਲਿਆ ਕੱਢ ਦੇ, ਦੋ ਮਿੰਟ ਰੁਕ ਜਾ, ਬੋਲੂਗੀ।
ਵੀਰ ਦੇ ਸ਼ਗਨ।
ਹੋਰ ਆਈ ਦੱਸਦੀਆਂ ਇਹ।
ਲੈ ਮੈਂ ਹੋਰ ਹੀ ਕਹੋ ਆ ਗਿਆ।
ਜਦੋਂ ਸਾਰੇ ਲੱਡੂ ਵੱਟ ਲਏ। ਉਹ ਭਾਜੀ ਹੁਣ ਕਿੰਨੀ ਕਿੰਨੀ ਦੇਣੀ ਆ ਭਾਜੀ?
ਹੂੰ
ਅੱਜ ਜਦੋਂ ਦੇ ਦਿਓ ਜਿਹਨੇ ਦੇਣੀ ਆ ਤੇ ਬਾਜ ਨੇ ਬਣ ਗਈ ਚੱਕ ਲਿਆ।
ਬਣਦੀ ਆ ਉਨੀ ਦੇ ਦਿਓ ਹੋਰ ਹੁਣ।
ਅੱਧਾ ਕੁਆਂਟਲ ਬਣਾਈ ਆ ਇਹ ਤਾਂ, ਫਿਰ ਬਾਕੀ ਬਾਅਦ ਚੋਂ ਟਾਈਮ ਤੇ ਬਣਾ ਦਿਆਂਗੇ।
ਅੱਛਾ ਬਹੁਤ ਬਸ ਠੀਕ ਆ।
ਹੂੰ
ਨਾਨਕਿਆਂ ਨੂੰ ਕਿੰਨੀ ਦੇਣੀ ਆ?
ਨਾਨਕਿਆਂ ਨੂੰ ਦੇਣੀ ਆ ਬਾਈ ਕਿਲੋ ਕਿਤੇ ਹੀ।
ਤੁਸੀਂ ਦੇਖ ਲਓ।
ਤੋ ਦੇਖੋ, ਨਾਲੇ ਕਹਿੰਦੇ ਇੱਕੀ ਕਿਲੋ ਲੈਣੀ ਆ।
ਵੀਹ ਕਿ ਇੱਕ ਇੱਕੀ।
ਇੱਕੀ ਕਿਲੋ ਤੇ ਕੁੜੀਆਂ ਨੂੰ ਪੰਜ ਪੰਜ ਕਿਲੋ
ਹੂੰ ਹੂੰ।
ਹੂੰ।
ਡੱਲੇ ਵਾਲਿਆਂ ਨੂੰ ਦੇਣੀ ਆ।
ਹਾਂ,
ਸਾਰਿਆਂ ਨੂੰ ਦੇਣੀ ਆ,
ਬਸ ਠੀਕ ਆ, ਚੱਲ
ਸਾਰਿਆਂ ਨੂੰ ਦੇਣੇ ਆ।
ਜਗਰਾਵਾਂ ਨੂੰ ਵੀ ਦੇਣੀ ਆ।
ਮੈਂ ਲਿਆਉਣਾ ਫਿਰ ਚੱਕ ਕੇ, ਕਿੰਨੀ ਬਣੀ ਆ ਪੈਕ ਕਰਾ ਕੇ।
ਚੱਕ ਨਹੀਂ ਬਣੀ।
ਹਾਂ, ਅੱ- ਅੱਡੋ ਅੱਡ ਪੈਕ ਕਰਾ ਲਿਆ।
ਆਹੋ, ਅੱਡੋ ਅੱਡੀ ਪੈਕ ਹੋਊਗੀ,
ਪੈਕ ਹੋਊਗੀ।
ਹੂੰ।
ਉਹ ਲਿਫਾਫਿਆਂ 'ਚ ਪਾ ਕੇ ਦੇਣਗੇ ਨਾ ਫਿਰ।
ਆਹੋ, ਠੀਕ ਆ।
ਮੈਨੂੰ ਤਾਂ ਨਾਨਕ ਵਾਲੀ ਦਾ ਵੱਧ ਆ, ਉਹ ਬੋਰੀ 'ਚ ਪਾ ਦੇਣਗੇ।
ਹਾਂ, ਉਹ ਬੋਰੀ ਚ ਪਾਉਣਗੇ।
ਹੂੰ।
ਹੂੰ, ਚੱਲ ਜੋ ਕੇ ਲਿਆਉਣਾ।
ਉਹ ਲੱਡੂ ਤਾਂ ਭਰ ਜਾਣਗੇ ਉਹਦੇ ਵਿੱਚ।
ਚੱਲ ਦੇਖਦਾ ਜਾ ਕੇ, ਬੜਾ ਫਿਕਰ ਆ ਲੱਡੂ ਭਰ ਜਾਣਗੇ ਨਾ ਆਪਦੇ ਪੇਕਿਆਂ ਦਾ।
ਹੂੰ। ਹੂੰ।
ਹਾਂ।
ਉਹ ਲੱਡੂ ਭਰ ਜਾਂਦੇ ਆ।
ਅੱਛਾ, ਫਿਰ ਵੀ ਖਾਣੇ ਹੀ ਆ, ਕੋਈ ਗੱਲ ਨਹੀਂ।
ਹੂੰ। ਲੈ ਵੰਡਣੇ।
ਆਹੋ, ਫਿਰ ਖਾਣਾ ਹੀ ਆ, ਲੈ ਢਿੱਡ 'ਚ ਵੀ ਭਰਨਾ ਹੀ ਆ ਉਹ।
ਲੈ ਜਦੋਂ ਵੰਡਣੇ ਅਗਲਾ ਕਹੂ ਭੋਰ ਲਈ ਫਿਰਦੀ ਆ ਤਾਂ।
ਕੋਈ ਨਾ, ਮਾੜਾ ਜਿਹਾ ਪਾਣੀ ਪਾ ਕੇ ਦੁਬਾਰ ਤੋਂ ਵੱਟ ਲੈਣਗੇ। ਲਿਆਉਣਾ ਜਾ ਕੇ ਫਿਰ ਚੱਕ ਕੇ ਆ।
ਗੱਡੀ ਲੈ ਜਾਣੀ ਆ।
ਥੱਲੇ ਵੀ ਸਵੇਰੇ ਦੇ ਕੇ ਆਉਣੀ ਆ।
ਹਾਂ, ਗੱਡੀ ਕੱਲ ਨੂੰ ਤਾਂ ਨਾਨਕੀ ਦੇ ਕੇ ਆਉਣੀ ਪੈਣੀ ਆ ਇੱਕ, ਉਹ ਅੱਡ ਅੱਡ ਜਾਣਾ, ਦਿਨ ਵੰਡ ਕੇ ਜਾਣਾ ਪੈਣਾ।
ਹਾਂ, ਪਰਸੋਂ ਜਾਣਾ ਪਊ ਸਵੇਰੇ ਆ, ਪਰਸੋਂ ਪੰਜ ਛੇ ਪਿੰਡ ਕੱਢ ਦਿਆਂਗੇ ਆਪਾਂ।
ਆਹੋ, ਚੱਲ ਜਾ ਆ। ਉਹ ਬਾਹਰ ਖੋਲ ਦੇ ਜਦੋਂ ਮੈਂ ਮਾ- ਫੋਨ ਲਾਉਂਗਾ। ਕੱਲ ਕੱਲ ਸੀਗਾ ਵੀਰਵਾਰ, ਤਾਂ ਨਹੀਂ ਆਏ।
ਪੰਡਤ ਹੋ ਕੇ ਪ੍ਰੇਮ
ਇਹ ਫਿਰ ਉਹ ਪੰਡਤਾਂ ਦਾ ਕੰਮ ਕੀ ਹੁੰਦਾ, ਵਹਿਮ।
ਓਏ ਉੱਥੇ ਗਏ ਵੇ ਸੀ ਸਾਰੇ ਮਲੇਰਕੋਟਲੇ।
ਪੰਡਤ ਕਿੱਥੇ ਮਲੇਰਕੋਟਲਾ ਜਾਂਦਾ?
ਵਹਿਮ ਚ ਪਾਉਣਾ
ਹਾਂ, ਇਹ ਜਾਣ ਲੱਗੇ,
ਵਹਿਮ ਸਾਰੇ ਗਏ, ਇਹ ਵੀ ਮਲੇ-
ਕਿਹੜਾ ਪੰਡਤ ਜਾਂਦਾ ਮਲੇਰਕੋਟਲੇ?
ਇਹ ਲਾਗੇ ਜਾਣ ਯਾਰ।
ਇਹ ਵੀ ਦੇਖ ਅੰਦਰ ਮੈਂ ਦੱਸਦਾ, ਸਾਰੇ ਧਰਮ ਗਏ ਸੀ, ਜੱਟ ਵੀ ਗਿਆ ਸੀ, ਬਾਹਮਣ ਵੀ ਗਿਆ ਸੀ, ਲਾਲਾ ਵੀ ਗਿਆ ਸੀ।
ਜੱਟ ਤਾਂ ਜਾ ਸਕਦੇ, ਬਾਹਮਣ ਕਿਵੇਂ ਚੱਲ ਕੇ ਦੱਸ?
ਹਾਂ।
ਬਾਹਮਣ ਨਾਲ ਬਾਈ ਮੈਂ ਤਾਂ ਗੱਡੀ ਲੈ ਕੇ ਆਈ, ਮੈਂ ਤਾਂ ਡਰਾਈਵਰ ਬੰਦਾ, ਜਿੱਧਰ ਨੂੰ ਮਰਜ਼ੀ ਲੈ ਜਾਓ ਮੈਨੂੰ।
ਨਾ ਨਾ, ਇਹਦਾ ਚੌਂਕੀ ਭਰ ਕੇ ਆਇਆ ਕੱਲ।
ਹੁਣ ਕਹੀਏ
ਨਾ ਵੀ ਆਪਾਂ ਬਾਬੇ ਨੂੰ ਕਿਸੇ ਨੂੰ ਨਹੀਂ ਮਾੜਾ ਕਹਿੰਦੇ।
ਭੰਨੇ ਤੇ ਹੁਣ ਬਾਅਦ
ਭਰਨੇ ਆ ਇੱਕ ਇੱਕੀ ਕਿਲੋ ਨਾਨਕਿਆਂ ਦੀ, ਇੱਕੀ ਕਿਲੋ ਨਾਨਕਿਆਂ ਦੀ ਤੇ ਪੰਜ ਪੰਜ ਕਿਲੋ ਕੁੜੀਆਂ ਦੀ, ਤੇ ਬਾਕੀ ਫੇਰ ਦੇਖਦੇ ਆ। ਪਹਿਲਾਂ ਇਹ ਮੋਟਾ ਜਿਹਾ ਕੱਢ ਦੇਈਏ ਕੰਮ। ਪੈ ਜਾ ਇੱਥੇ, ਹਲਵਾਈ ਵੀ ਪੈਂਦਾ ਹੁੰਦਾ ਰਾਤ ਨੂੰ ਆ, ਹੁਣ ਤੂੰ ਪੈ ਜਾ।
ਸਰਾਣਾ ਉਹਦੇਗਾ ਉਹਦੇ।
ਸਰਾਣਾ ਦਾ ਮਿਲਣਾ ਨਹੀਂ ਆਇਆ ਜਾ। ਇੱਕੀ ਇੱਕੀ ਕਿਲੋ ਇੱਕ ਹੋ ਗਈ ਸਰ, ਤੇ ਪੰਜ ਪੰਜ ਕਿਲੋ ਬਸ ਐਂ ਹੋ ਗਈ ਪੰਜਾਹ ਕਿਲੋ ਪੂਰੀ।
ਇੱਕ ਜਗ੍ਹਾ ਕਰਨੀ ਇੱਕੀ ਕਿਲੋ। ਹੂੰ।
ਬਸ ਬਾਕੀ ਬਾਅਦ ਚੋਂ ਜਦੋਂ ਆ ਗਏ ਬੰਦੇ।
ਇਹ ਸਵੇਰੇ ਲੈ ਕੇ ਜਾਣੀ ਕਿ ਸਵੇਰੇ ਲੈ ਕੇ ਜਾਣੀ?
ਹੈ
ਫਿਰ ਤਾਂ ਮੈਂ ਰਾਤ ਨੂੰ ਪੈਕ ਕਰਕੇ ਰੱਖ ਲਵਾਂ।
ਰਾਤ ਨੂੰ ਪੈਕ ਕਰਦੇ, ਜੇ ਹੁਣ ਲੈ ਜਾਈਏ
ਠੀਕ ਹੈ, ਹੁਣ ਲੈ ਜੀ, ਫਿਰ ਥੋੜਾ ਜਿਹਾ ਟਾਈਮ ਲੱਗੂਗਾ।
ਕਿੰਨਾ ਕੁ ਟਾਈਮ ਲੱਗੂ?
ਮੈਂ ਨਾ ਦੋ ਘੰਟੇ ਨੂੰ ਅੱਜ ਪਤਾ ਕੀ ਹੈ,
ਘੰਟੇ ਕੁ ਨੂੰ ਆਵਾਂ? ਬਸ ਠੀਕ ਆ। ਪੰਜ ਪੰਜ ਕਿਲੋ ਪਾਈਆਂ ਵੀਰੇ,
ਇਹ ਪੰਜ ਪੰਜ ਕਿਲੋ ਦਾ ਦੋ ਦੋ ਕਿਲੋ ਹੋ ਜਾਣਗੇ, ਦਸ ਇਹ ਹੋ ਗਿਆ, ਗਿਆਰਾਂ ਕਰ।
ਦੋ ਦੋ ਕਿਲੋ ਵਾਲੇ। ਅੱਛਾ, ਦਸ ਕਿਲੋ ਆ ਪਕੌੜੀਆਂ ਪਕੌੜੀਆਂ,
ਮੈਂ ਮੂੰਹ
ਹਾਂ ਹਾਂ, ਜਿਹੜੀ ਇੱਕੀ ਕਿਲੋ ਹੈ ਦੂਜੀ ਨਾਨਕੇ
ਗਿਆਰਾਂ ਕਿਲੋ ਲੱਡੂ।
ਹੈ
ਵਾਲੀ।
ਹੈ ਕੋਈ ਗੱਲ ਨਹੀਂ, ਮਹੂਰਤ ਤਾਂ
ਮੈਂ ਮਹੂਰਤ ਕਰਦਾ ਤੁਹਾਡੇ ਭਾਜੀ।
ਤੂੰ ਮੂਰਤ ਦਾ ਆਵੇ ਨਾ ਕੰਮ ਕਰਨਾ।
ਕਰਤਾ ਸੀ ਪਹਿਲਾਂ ਹੀ, ਮਹੂਰਤ ਤਾਂ ਮੈਂ ਹੀ ਕਰ ਗਿਆ ਸੀ।
ਆ ਖੁੱਲੇ ਗੱਲਾਂ ਗਲਤ ਥੋੜੀ
ਆਹ ਤਾਂ ਰੱਖੋ ਫਿਰ ਗੱਡੀ ਚੱਕ ਕੇ, ਪੰਜ ਪੰਜ ਕਿਲੋ ਆ ਇਹ। ਪੰਜ ਥਾਈਂ ਪਾਈ ਆ, ਪੰਜ ਪੰਜ।
ਹਾਂ ਹਾਂ ਹਾਂ, ਪੰਜ ਥਾਈਂ ਹੈ।
ਹਾਂ ਠੀਕ ਆ, ਪੱਚੀ ਕਿਲੋ ਇਹ ਹੋ ਗਈ, ਸਹੀ ਆ।
ਦੋ ਕਿਲੋ ਉਨੱਤੀ, ਉਨੱਤੀ ਦਾ ਇੱਕੀ ਪੰਜਾਹ।
ਬਸ ਠੀਕ ਆ, ਚੱਕੋ ਵੀ, ਚੱਕ ਦਿਓ ਕਰਾਂ। ਭਾਜੀ ਹੋ ਗਈ ਡਨ। ਬਸ ਜਿਹੜੀ ਅੱਧ ਜੱਦੀ ਰਹਿ ਗਈ ਉਦੋਂ ਕਰ ਦਿਆਂਗੇ ਨਾਲ ਦੀ ਨਾਲ, ਕਿ ਨਹੀਂ ਵੀਰਿਆ? ਆ ਮੇਨ ਮੇਨ ਨਿਬੜ ਜੂ ਕਾ ਲਿਆ ਤੀਆਂ ਭਾਜੀਆਂ, ਕੱਲ ਨੂੰ ਲੈ ਕੇ ਚੱਲਾਂਗੇ ਨਾਨਕਿਆਂ ਨੂੰ।